ਪਏ ਨੇ ਪ੍ਰਿੰਟ ਹਨਾ। ਲਓ ਵੀ 250-250 ਰੁਪਏ ਦੇ ਆਪਾਂ ਗੱਲ ਕਰੀਏ। ਤੇ ਆਹ ਲੇਡੀਜ਼ ਆ ਗਏ ਹਨਾ। ਕੀ ਰੇਟ ਆ ਜੀ?
150।
ਲਓ ਜੀ, 150। ਕੀ ਰੇਟ ਆ ਬਾਈ?
150।
150 ਰੁਪਏ। ਲਓ ਜੀ, ਬਾਕੀ ਐਤਵਾਰ ਨੂੰ ਇੱਥੇ ਬਹੁਤ ਇਕੱਠ ਹੁੰਦਾ ਨਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ
ਐਤਵਾਰ ਐਗਜ਼ਾਮ
ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਲੁਧਿਆਣੇ। ਅੱਜ ਤੁਹਾਨੂੰ ਸ਼ਹਿਰ ਲੁਧਿਆਣੇ ਦਾ ਆਪਾਂ ਚੌੜਾ ਬਾਜ਼ਾਰ ਦਿਖਾਵਾਂਗੇ, ਕੱਪੜਾ ਮਾਰਕੀਟ ਦਿਖਾਵਾਂਗੇ। ਅੱਜ ਆਪਾਂ ਥੋੜਾ ਜਿਹਾ ਕੰਮ ਆਏ ਸੀ ਤੇ ਦਿਖਾਉਣੇ ਆ ਤੁਹਾਨੂੰ ਸਾਰੀ ਆਪਾਂ ਮਾਰਕੀਟ। ਤੇ ਆਪਾਂ ਇੱਥੋਂ ਜਾਣਾ ਬਿਜਲੀ ਮਾਰਕੀਟ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਆਪਾਂ ਲੁਧਿਆਣੇ ਦਾ ਚੌੜਾ ਬਾਜ਼ਾਰ। ਲਓ ਜੀ, ਦਿਖਾਉਣੇ ਆ ਤੁਹਾਨੂੰ ਲੁਧਿਆਣੇ ਦਾ ਅੱਜ ਆਪਾਂ ਚੌੜਾ ਬਾਜ਼ਾਰ, ਜਿਹੜੀ ਕਿ ਕੱਪੜੇ ਦੀ ਬਹੁਤ ਵੱਡੀ ਮਾਰਕੀਟ ਆ। ਜਿਵੇਂ ਤੁਸੀਂ ਆ ਦੇਖ ਸਕਦੇ ਹੋ ਨਾ, ਤੁਹਾਨੂੰ ਐਵੇਂ ਟੀ-ਸ਼ਰਟਾਂ, ਲੋਅਰਾਂ। ਤੇ ਐਤਵਾਰ ਨੂੰ ਇੱਥੇ ਬਹੁਤ ਇਕੱਠ ਹੁੰਦਾ ਤੇ ਐਤਵਾਰ ਨੂੰ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ। ਜਿਵੇਂ ਸੂਟ ਪਏ ਨੇ ਹਨਾ, ਆ ਲਹਿੰਗੇ। ਲਓ ਜੀ, ਬਾਕੀ ਆ 150-150 ਨੂੰ ਸ਼ਰਟਾਂ ਹੋ ਗਈਆਂ ਜਿਵੇਂ ਹਨਾ, ਪੈਂਟਾਂ ਹੋ ਗਈਆਂ, ਲੋਅਰਾਂ ਹੋ ਗਈਆਂ। ਗਰਮੀਆਂ ਦਾ ਬਹੁਤ ਸਾਰਾ ਕੱਪੜਾ ਇਹ ਮਾਰਕੀਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਤੇ ਬਹੁਤ ਵੱਡੀ ਇਹ ਮਾਰਕੀਟ ਆ। ਜੇ ਆਪਾਂ ਗੱਲ ਕਰੀਏ, ਜਿਵੇਂ ਆ ਜੁੱਤੀਆਂ ਦੇਖੋ ਨਾ, 200-200 ਰੁਪਏ। ਲਓ ਜੀ, ਆਹ 200-200 ਰੁਪਏ ਨੂੰ ਜੁੱਤੀਆਂ ਮਿਲ ਜਾਣਗੀਆਂ ਇੱਥੋਂ ਸਾਰੀਆਂ ਨਾ। ਸਾਰੀਆਂ 200-200 ਨੇ ਸਾਰੀਆਂ ਜੀ। ਲਓ ਜੀ, ਸਾਰੀਆਂ 200-200। ਬਾਕੀ ਆਹ ਦੇਖੋ ਐਵੇਂ ਹੈ ਨਾ, ਕੁੜਤੇ ਵਗੈਰਾ ਲੇਡੀਜ਼ ਹੋ ਗਏ, ਲੇਡੀਜ਼ ਕੱਪੜੇ ਤੁਹਾਨੂੰ ਬਹੁਤ ਮਿਲ ਜਾਣਗੇ। ਆ ਪੈਂਟਾਂ ਹੋ ਗਈਆਂ, ਆ ਸ਼ਰਟਾਂ ਹੋ ਗਈਆਂ, ਐਵੇਂ ਬਹੁਤ ਵੱਡੀ ਇਹ ਮਾਰਕੀਟ ਆ ਜੇ ਆਪਾਂ ਗੱਲ ਕਰੀਏ ਸ਼ਹਿਰ ਲੁਧਿਆਣੇ ਦੀ। ਬਾਕੀ ਆਹ ਭੂਰੇ ਵਗੈਰਾ ਹੋ ਗਏ, ਤੁਸੀਂ ਹੋਲਸੇਲ ਰੇਟਾਂ ਤੇ ਲੈਣੇ ਆ। ਬਾਕੀ ਆ ਲਹਿੰਗੇ ਵਗੈਰਾ ਹੋ ਗਏ ਨਾ, ਐਵੇਂ ਦੀ ਬਹੁਤ ਸਾਰਾ ਕਲੈਕਸ਼ਨ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਜੂ। ਜਿਵੇਂ ਆ 250-250 ਦੇ ਸੂਟ ਪਏ ਨੇ ਪ੍ਰਿੰਟ ਹਨਾ। ਲਓ ਵੀ 250-250 ਰੁਪਏ ਦੇ। ਬਾਕੀ ਆ ਬੈਗ ਵਗੈਰਾ ਹੋ ਗਏ। ਤੇ ਆਪਾਂ ਜਾਵਾਂਗੇ ਅੱਗੇ ਵੀ। ਆਪਾਂ ਆਏ ਸੀ ਬਿਜਲੀ ਮਾਰਕੀਟ ਕੰਮ ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰ ਦਈਏ। ਤੇ ਆਹ ਲਓ ਵੀ, ਆ 200-200 ਰੁਪਏ ਹਨਾ ਸ਼ਰਟਾਂ, ਆ ਟੀ ਸ਼ਰਟਾਂ। ਲਓ ਜੀ, ਤੇ ਆ ਬਾਕੀ ਇੱਧਰ ਵੀ ਬਹੁਤ ਵੱਡੀ ਮਾਰਕੀਟ ਆ। ਤੇ ਆ ਬੈਗ ਵਗੈਰਾ ਹੋ ਗਏ, ਆ ਪਰਸ ਹੋ ਗਏ ਸਾਰੇ ਹਨਾ। ਲਓ ਜੀ, ਆ ਪਰਸ ਮਿਲ ਜਾਣਗੇ ਤੁਹਾਨੂੰ ਸਾਰੇ ਐਵੇਂ। ਬਹੁਤ ਵੱਡੀ ਮਾਰਕੀਟ ਆ ਇਹ। ਲਓ ਜੀ, ਕਿੰਨੇ ਤੋਂ ਸਟਾਰਟ ਹੁੰਦਾ ਪਰਸ ਜੀ? ਲਓ ਜੀ, 250 ਤੋਂ ਸ਼ੁਰੂ ਹੋ ਜਾਂਦਾ। ਤੇ ਬਾਕੀ ਅੱਗੇ ਵੀ ਮਾਰਕੀਟ ਹੈਗੀ ਆ। ਬਾਕੀ ਬੈਗ ਵਗੈਰਾ ਤੁਹਾਨੂੰ ਮਿਲ ਜਾਣਗੇ। ਲਓ ਜੀ, ਤੇ ਬਾਕੀ ਆਹ ਦੇਖੋ ਬਲੈਣਾ ਹੋ ਗਈਆਂ ਨਾ, ਐਵੇਂ ਬਹੁਤ ਸਾਰਾ ਤੁਹਾਨੂੰ ਕੱਪੜਾ ਦੇਖਣ ਨੂੰ ਮਿਲ, ਜੁੱਤੀਆਂ, ਲੋਅਰਾਂ, ਐਵੇਂ ਦੀ ਸਾਰੀ ਤੁਹਾਨੂੰ ਜਿਹੜੀ ਕਲੈਕਸ਼ਨ ਉਹ ਦੇਖਣ ਨੂੰ ਮਿਲ ਜੂਗੀ। ਤੇ ਆਹ ਲੋਅਰਾਂ ਹੋ ਗਈਆਂ ਜਿਵੇਂ। ਲਓ ਜੀ, ਬਾਕੀ ਆਹ ਦੇਖੋ ਨਾ, ਲਓ ਵੀ ਆਹ ਕੱਸੇ ਵਗੈਰਾ। ਕੀ ਰੇਟ ਆ ਬਾਈ ਇਹਦਾ? 150। ਲਓ ਜੀ, ਬਾਕੀ 150-150 ਹਨਾ। ਤੇ ਆਹ ਦੇਖੋ ਸਾਰਾ ਇੱਧਰ। ਲਓ ਵੀ, ਐਵੇਂ ਦੀ ਦੋਨੋਂ ਸਾਈਡ ਮਾਰਕੀਟ ਹੁੰਦੀ ਹੈ ਜੇ ਆਪਾਂ ਗੱਲ ਕਰੀਏ। ਤੇ ਆਹ ਲੇਡੀਜ਼ ਆ ਗਏ ਹਨਾ। ਕੀ ਰੇਟ ਆ ਜੀ?
150।
ਲਓ ਜੀ, 150। ਤੇ ਐਵੇਂ ਦੀ ਸਾਰੀ ਤੁਹਾਨੂੰ ਕਲੈਕਸ਼ਨ ਮਿਲ ਜੂਗੀ। ਤੇ ਆਹ ਸੂਟ ਪਏ ਨੇ ਹਨਾ ਜਿਵੇਂ, ਲਓ ਜੀ, ਪ੍ਰਿੰਟ ਸੂਟ 250, 300, ਐਵੇਂ ਸਾਰੇ ਸੂਟ ਮਿਲ ਜਾਣਗੇ। ਲਓ ਜੀ, ਬਾਕੀ ਆਹ ਦੇਖੋ ਸਾਰਾ ਇੱਧਰ। ਤੇ ਆਹ ਕੋਟ ਪੈਂਟ ਵੀ ਤੁਹਾਨੂੰ ਮਿਲ ਜਾਣਗੇ ਹਨਾ। ਲਓ ਜੀ, ਆਹ ਕੋਟ ਪੈਂਟ ਪਏ ਨੇ ਜਿਵੇਂ ਹਨਾ। ਲਓ ਜੀ, ਤੇ ਐਵੇਂ ਬਾਕੀ ਆ ਜਾਓ, ਚੱਲਦੇ ਆ ਅੱਗੇ। ਬਾਕੀ ਆਹ ਦੇਖੋ ਸਾਰਾ ਨਾ, ਲਓ ਜੀ, ਤੇ ਬਾਕੀ ਦੋਨੋਂ ਸਾਈਡ ਇਹ ਮਾਰਕੀਟ ਹੁੰਦੀ ਆ, ਤੇ ਆਪਾਂ ਤੁਹਾਨੂੰ ਮੁੜਦੇ ਇੱਧਰੋਂ ਵੀ ਦਿਖਾ ਦਾਂਗੇ। ਤੇ ਆਪਾਂ ਇਹ ਜਾਣਾ ਅੱਗੇ ਬਿਜਲੀ ਮਾਰਕੀਟ। ਤੇ ਆਹ ਪਏ ਨੇ ਜਿਵੇਂ ਕੁੜਤੀਆਂ ਹਨਾ। ਲਓ ਵੀ, ਕੀ ਰੇਟ ਆ ਬਾਈ?
150 ਰੁਪਏ।
150 ਰੁਪਏ। ਲਓ ਜੀ, ਬਾਕੀ ਐਤਵਾਰ ਨੂੰ ਇੱਥੇ ਬਹੁਤ ਇਕੱਠ ਹੁੰਦਾ ਨਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ।
ਐਤਵਾਰ ਐਗਜ਼ਾ ਮਾਲ ਹੁੰਦਾ।
ਹੈ ਜੀ?
ਮੈਂ ਕਿਹਾ ਐਤਵਾਰ ਐਗਜ਼ਾ ਮਾਲ ਹੁੰਦਾ, ਪਾਇਆ ਹੋਇਆ ਮਾਲ।
ਓਕੇ ਓਕੇ, ਤਾਜ਼ਾ ਆਇਆ ਹੁੰਦਾ ਸੰਡੇ, ਤਾਜ਼ਾ ਆਇਆ ਹੁੰਦਾ ਮਾਲ?
ਨਹੀਂ ਨਹੀਂ, ਪੁਰਾਣਾ ਮਾਲ ਹੁੰਦਾ ਜਿਹੜਾ ਪਾਇਆ ਹੋਇਆ, ਉਤਰਿਆ ਹੁੰਦਾ।
ਹਾਂ, ਅੱਛਾ ਉਹ ਹੁੰਦਾ।
ਹਾਂ, ਆ ਅੱਗੇ ਪਿੱਛੇ ਫਰੈਸ਼ ਹੁੰਦਾ।
ਠੀਕ ਆ ਠੀਕ ਆ। ਲੈ ਵੀ ਬਾਈ, ਓਕੇ ਓਕੇ, ਬਾਕੀ ਵੀ ਜਿਵੇਂ ਫਰੈਸ਼ ਹੁੰਦਾ, ਬਾਕੀ ਜਨ ਫਰੈਸ਼ ਹੁੰਦਾ।
ਹਾਂਜੀ, ਸੰਡੇ ਨੂੰ ਪਾਇਆ ਤਾਂ ਸਸਤਾ ਹੁੰਦਾ।
ਓਕੇ ਓਕੇ, ਲੈ ਵੀ ਬਾਈ ਕਹਿੰਦਾ ਸੰਡੇ ਨੂੰ ਜਿਹੜਾ ਪਾਇਆ ਹੁੰਦਾ ਉਹ ਹੁੰਦਾ, ਤਾਂ ਕਰਕੇ ਸਸਤਾ ਹੁੰਦਾ।
ਸੰਡੇ ਐਤਵਾਰ ਦੋ ਤੇ ਐਤਵਾਰ 100 ਰੁਪਏ ਦੋ ਹੁੰਦੇ ਆ ਸੰਡੇ।
100 ਰੁਪਏ ਦੋ। ਠੀਕ, ਜਿਹੜਾ 150 ਦਾ ਮੰਨ ਲਾ ਇਹ।
ਹਾਂਜੀ, ਉਹ ਫਰੈਸ਼ ਹੈ ਨਾ ਵਾਲਾ।
ਓਕੇ ਓਕੇ, ਇਹ ਫਰੈਸ਼ ਆ, ਉਹ ਪਾਇਆ ਹੁੰਦਾ।
ਹਾਂਜੀ, ਸੰਡੇ ਨੂੰ ਤਾਂ ਹੀ ਸਸਤਾ ਹੁੰਦਾ।
ਓਕੇ ਓਕੇ, ਲਓ ਵੀ ਐਵੇਂ ਦੀ ਤੁਹਾਨੂੰ ਬਹੁਤ ਕਲਰ ਆਪਸ਼ਨ ਮਿਲ ਜੂਗੀ ਨਾ। ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਬਾਕੀ ਬਾਈ ਕਹਿੰਦਾ ਵੀ ਐਤਵਾਰ ਨੂੰ ਜ਼ਿਆਦਾਤਰ ਪਾਇਆ ਹੁੰਦਾ ਨਾ। ਤੇ ਬਾਕੀ ਤੁਸੀਂ ਐਵੇਂ ਦੇਖ ਸਕਦੇ ਬਹੁਤ ਸਾਰੀਆਂ ਤੁਹਾਨੂੰ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ ਕੱਪੜੇ ਦੀਆਂ ਨਾ, ਤੇ ਬਹੁਤ ਵੱਡੀ ਮਾਰਕੀਟ ਆ ਇਹ। ਤੇ ਬਾਕੀ ਲੋਅਰਾਂ ਹੋ ਗਈਆਂ ਜਿਵੇਂ ਹਨਾ। ਲਓ ਵੀ ਬਾਕੀ ਆਹ ਹੋ ਗਈਆਂ ਸਾਰੀਆਂ ਲੋਅਰਾਂ ਵਗੈਰਾ ਹੋ ਗਈਆਂ ਨਾ। ਐਵੇਂ ਦੀ ਬਹੁਤ ਸਾਰੀ ਜਿਹੜੀ ਵੱਡੀ ਮਾਰਕੀਟ ਆ ਕੱਪੜੇ ਦੀ। ਤੇ ਬਾਕੀ ਸ਼ੇਰਵਾਨੀ ਹੋ ਗਈ, ਕੋਟ ਪੈਂਟ ਹੋ ਗਏ, ਜਿਵੇਂ ਆਹ ਲੇਡੀਜ਼ ਸੂਟ ਪਏ ਨੇ ਹਨਾ ਸਾਰੇ। ਲਓ ਜੀ, ਕੀ ਰੇਟ ਆ ਜੀ ਇਹਨਾਂ ਦਾ?
350 ਵੀਰੇ।
ਲਓ ਜੀ 350। ਪ੍ਰਿੰਟ ਨੇ ਜੀ ਇਹ?
ਹਾਂਜੀ ਹਾਂਜੀ।
ਓਕੇ, ਲਓ ਜੀ 350।
ਆਏ ਵੀਰੇ, ਦੇਖ ਲਓ ਲੇਡੀ ਸੂਟ।
ਬਾਕੀ ਆਹ ਪਏ ਨੇ 350 ਨਾ ਸਾਰੇ। ਲਓ ਜੀ, ਬਾਕੀ ਜੀਨ ਦੀਆਂ ਪੈਂਟਾਂ ਨਾ, ਕੋਟ ਪੈਂਟ 2000 ਦਾ। ਲਓ ਜੀ ਆਹ 2000 ਦਾ ਕੋਟ ਪੈਂਟ, 2500 ਦਾ ਐਵੇਂ। ਬਾਕੀ ਆ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਬਹੁਤ ਮਿਲ ਜੂ ਨਾ ਜੇ ਆਪਾਂ ਗੱਲ ਕਰੀਏ। ਲਓ ਜੀ, ਆਹ ਬਾਈ ਕਹਿੰਦਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਇਹ 350 ਦਾ ਬਾਈ? ਓਕੇ, ਬਾਕੀ ਜੇ ਕਲਰ ਆਪਸ਼ਨ ਬਹੁਤ ਆ ਨਾ।
ਹੋਰ ਹੋਰ ਆ ਸਾਰੇ ਕਲਰ ਹੈ।
ਓਕੇ ਓਕੇ, ਆਹ ਸਾਰੇ ਤੁਹਾਨੂੰ ਕਲਰ ਮਿਲ ਜਾਣਗੇ। ਬਾਕੀ ਆਹ ਡਿਜ਼ਾਈਨ ਵਗੈਰਾ ਤੁਸੀਂ ਦੇਖ ਸਕਦੇ ਹੋ ਸਾਰਾ, ਜਿਹੜਾ ਮਰਜ਼ੀ ਬਾਈ 350 ਦਾ। ਲਓ ਇਹ ਕਿੰਨੇ ਦਾ?
ਆ 550।
ਇਹ 550।
550 ਦਾ।
ਲਓ ਵੀ ਆ ਬਾਈ ਕਹਿੰਦਾ 550 ਦਾ।
ਅਕਾਲ ਕਲੈਕਸ਼ਨ।
ਲਓ ਵੀ ਆ ਤੁਹਾਨੂੰ ਕਾਲ ਕਲੈਕਸ਼ਨ ਤੇ ਮਿਲ ਜਾਣੇ ਆ।
ਹੋਲਸੇਲ ਦਾ ਕੰਮ, 200 ਤੋਂ ਸਟਾਰਟਿੰਗ ਹੈ।
ਓਕੇ ਓਕੇ ਬਾਈ ਉਹਨਾਂ ਦਾ, ਓਕੇ ਬਾਈ ਉਹਨੇ ਕਹਿੰਦੇ ਵੀ ਹੋਲਸੇਲ ਦਾ ਕੰਮ ਆ, 200 ਤੋਂ ਸਟਾਰਟਿੰਗ ਆ। Okay brother. ਲਓ ਆਹ ਦੇਖੋ ਇੱਧਰ ਸਾਰੀਆਂ ਨਾ ਜੁੱਤੀਆਂ ਹੋ ਗਈਆਂ, ਜਿਵੇਂ ਫੁਲਕਾਰੀਆਂ ਹੋ ਗਈਆਂ, ਐਵੇਂ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲ ਜੂ। ਲੈ ਬਾਈ ਦਾ ਕੋਟ ਪੈਂਟ ਦਿਖਾ ਦਿੰਦੇ। ਕਿੰਨੇ ਦਾ ਬਾਈ?
1500 ਤੋਂ ਸਟਾਰਟ ਆ ਭਾਜੀ ਸਾਡੇ ਕੋਲ 3 ਪੀਸ।
ਓਕੇ, 1500 ਤੋਂ 3 ਪੀਸ। ਲਓ ਜੀ 1500 ਤੋਂ ਬਾਈ ਉਹਨੇ ਕਹਿੰਦੇ ਸਟਾਰਟ ਹੋ ਜਾਂਦਾ।
ਜਿਵੇਂ ਆਹ ਲੱਗਿਆ ਦੇਖੋ, 1500 ਦਾ।
ਬਾਕੀ ਆਹ ਪਏ ਨੇ, ਇਹ ਕਿੰਨੇ ਦਾ? ਓਕੇ
ਜਿਵੇਂ ਪ੍ਰਿੰਟ ਲੈਣੇ ਆ, 1600, 1700।
ਓਕੇ, 1600 ਠੀਕ ਆ। ਤੇ ਪ੍ਰਿੰਟ ਬਾਈ ਕਹਿੰਦਾ 1600 1700। Okay brother, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਆਹ ਪੈਂਟਾਂ ਪਈਆਂ ਨੇ, ਫਾਰਮ ਲੱਗੇ ਹਨ। ਤੇ ਆਹ ਟਾਵਲ ਵਗੈਰਾ ਆ ਗਏ ਸਾਰੇ। ਲਓ ਜੀ ਐਵੇਂ ਤੁਹਾਨੂੰ ਟਾਵਲ ਮਿਲ ਜਾਣਗੇ ਸਾਰੇ ਹਨਾ। ਲਓ ਜੀ ਪਹੁੰਚ ਗਏ ਆਪਾਂ ਬਿਜਲੀ ਮਾਰਕੀਟ। ਤੇ ਇੱਥੋਂ ਹੁਣ ਆਪਾਂ ਲੈਂਦੇ ਹਾਂ ਸਮਾਨ ਜਿਹੜਾ ਆਪਾਂ ਲੈਣਾ ਆ, ਤੇ ਫੇਰ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਉਧਰੋਂ ਬਾਜ਼ਾਰ ਜਾਂਦੇ ਹੋਏ। ਲਓ ਵੀ ਆਪਾਂ ਆਪਣਾ ਸਮਾਨ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਜਾਂਦੇ ਹੋਏ ਵੀ ਦਿਖਾ ਦਿੰਦੇ ਹਾਂ ਆਪਾਂ ਲੁਧਿਆਣਾ ਦਾ ਘੰਟਾ ਘਰ। ਤੇ ਅੱਜ ਆਪਾਂ ਥੋੜ੍ਹਾ ਜਿਹਾ ਕੰਮ ਆਏ ਦੀ। ਬਾਕੀ ਤੁਸੀਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਤੇ ਇਹ ਆ ਲੁਧਿਆਣੇ ਦੀ ਬਿਜਲੀ ਮਾਰਕੀਟ।
ਹੁਣ ਆਪਾਂ ਇੱਥੋਂ ਜਾਣਾ ਲੁਧਿਆਣੇ ਦੇ ਚੌੜਾ ਬਾਜ਼ਾਰ ਕੱਪੜਾ ਮਾਰਕੀਟ। ਤੇ ਲਓ ਵੀ ਅੱਗੇ ਆ ਗਈ ਬੁੱਕ ਮਾਰਕੀਟ, ਤੇ ਇੱਥੇ ਕਿਤਾਬਾਂ ਤੁਹਾਨੂੰ ਮਿਲਣਗੀਆਂ। ਇੱਥੇ ਤੁਸੀਂ ਕਿਤਾਬਾਂ ਨਵੀਆਂ ਲੈ ਵੀ ਸਕਦੇ ਹੋ ਤੇ ਪੁਰਾਣੀਆਂ ਤੁਸੀਂ ਅੱਧ ਮੁੱਲ ਤੇ ਵੇਚ ਵੀ ਸਕਦੇ ਹੋ। ਔਰ ਇੱਥੇ ਨਵੀਆਂ ਤੇ ਪੁਰਾਣੀਆਂ ਸਕੂਲਾਂ ਦੀਆਂ ਕਿਤਾਬਾਂ ਮਿਲਦੀਆਂ ਨੇ, ਬਾਕੀ ਵੇਚੀਆਂ ਵੀ ਜਾਂਦੀਆਂ ਨੇ ਤੇ ਖਰੀਦੀਆਂ ਵੀ ਜਾਂਦੀਆਂ ਨੇ। ਲਓ ਜੀ, ਆਹ ਚੌਂਕ ਚੋਂ ਮਾਰਕੀਟ ਫੇਰ ਸ਼ੁਰੂ ਹੋ ਜਾਂਦੀ ਆ। ਜਿਵੇਂ ਤੁਸੀਂ ਇੱਥੇ ਕੱਪੜਾ ਦੇਖ ਸਕਦੇ ਹੋ ਸਾਰਾ, ਐਵੇਂ ਤੁਹਾਨੂੰ ਸਾਰਾ ਇੱਥੋਂ ਕੱਪੜਾ ਦੇਖਣ ਨੂੰ ਮਿਲ ਜੂਗਾ। ਬਾਕੀ ਬਹੁਤ ਸਾਰੀਆਂ ਇੱਥੇ ਦੁਕਾਨਾਂ ਹੁੰਦੀਆਂ ਨੇ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਪਈਆਂ ਨੇ, ਜਿਵੇਂ ਸੈਂਡਲ ਹੋ ਗਏ ਜਿਵੇਂ ਹਨਾ। ਤੇ ਚੱਲਦੇ ਹਾਂ ਆਪਾਂ। ਲਓ ਵੀ ਇੱਥੇ ਤੁਹਾਨੂੰ ਆਹ ਸਾਰਾ ਐਵੇਂ ਕੋਟ ਪੈਂਟ ਹੋ ਗਿਆ ਨਾ, ਐਵੇਂ ਬਹੁਤ ਸਾਰਾ ਕੱਪੜਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਬਾਜ਼ਾਰ ਦੇ ਵਿੱਚ ਨਾ, ਜਿਵੇਂ ਤੁਸੀਂ ਸਾਰੀਆਂ ਦੇਖ ਸਕਦੇ ਹੋ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਆਹ ਜਿਵੇਂ ਲੇਡੀ ਹੋ ਗਏ ਹਨਾ, ਜੈਂਟਸ ਹੋ ਗਏ, ਸਾਰੇ ਤੁਹਾਨੂੰ ਜਿਹੜੀ ਕਲੈਕਸ਼ਨ ਉਹ ਦੇਖਣ ਨੂੰ ਮਿਲ ਜੂ। ਜਿਵੇਂ ਪੈਂਟਾਂ ਹੋ ਗਈਆਂ, ਸੂਟ ਹੋ ਗਏ ਹਨਾ, ਐਵੇਂ ਦੀ ਸਾਰੀ ਕਲੈਕਸ਼ਨ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਲਓ ਵੀ ਪੈਂਟਾਂ ਪਈਆਂ ਨੇ ਜਿਵੇਂ 300 ਰੁਪਏ ਦੀ। ਬਾਕੀ ਆਹ ਸਾਰਾ ਇੱਧਰ ਦੇਖੋ। ਲਓ ਵੀ ਤੇ ਅੱਗੇ ਐਨਕਾਂ ਵਗੈਰਾ ਹੋ ਗਈਆਂ ਸਾਰੀਆਂ, ਇਹ ਵੀ ਤੁਸੀਂ ਲੈ ਸਕਦੇ ਹੋ ਨਾ। ਬਹੁਤ ਵੱਡੀ ਮਾਰਕੀਟ ਆ ਇਹ। ਲਓ ਵੀ ਆਹ ਦੇਖੋ ਇੱਧਰ। ਤੇ ਆ ਜਾਓ ਚੱਲਦੇ ਹਾਂ ਅੱਗੇ। ਲਓ ਵੀ ਤੇ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆਹ ਐਵੇਂ ਹਨਾ, ਇੱਧਰ ਰੇਹੜੀਆਂ ਤੇ ਵੀ ਬਹੁਤ ਕੱਪੜਾ ਪਿਆ ਹੁੰਦਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਸਾਰਾ। ਲਓ ਵੀ ਆਹ ਲੋਰਾਂ ਹੋ ਗਈਆਂ। ਤੇ ਇੱਧਰ ਵੀ ਬਹੁਤ ਵੱਡੀ ਮਾਰਕੀਟ ਹੈ, ਇੱਧਰ ਜੇ ਆਪਾਂ ਗੱਲ ਕਰੀਏ। ਲਓ ਜੀ, ਇੱਧਰ ਵੀ ਬਹੁਤ ਵੱਡੀ ਮਾਰਕੀਟ ਆ ਤੇ ਇੱਥੇ ਤੁਹਾਨੂੰ ਜ਼ਿਆਦਾ ਕੱਪੜੇ ਦੇਖਣ ਨੂੰ ਮਿਲੂਗਾ। ਤੁਸੀਂ ਇੱਥੋਂ ਜਿੰਨਾ ਮਰਜ਼ੀ ਕੱਪੜਾ ਲੈ ਸਕਦੇ ਹੋ। ਗਰਮੀਆਂ ਦਾ ਕੱਪੜਾ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਆ ਗਿਆ ਜੇ ਆਪਾਂ ਗੱਲ ਕਰੀਏ। ਤੇ ਬਾਕੀ ਆਹ ਲੋਰਾਂ ਟੀ ਸ਼ਰਟਾਂ ਤੁਹਾਨੂੰ ਮਤਲਬ ਕਿ 100, 200, 300, 400 ਐਵੇਂ ਮਿਲੀ ਜਾਣਗੀਆਂ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਜਿਵੇਂ ਆਹ ਲੋਰਾਂ ਪਈਆਂ ਨੇ ਸਾਰੀਆਂ ਹਨਾ। ਲਓ ਜੀ, ਬਾਕੀ ਐਵੇਂ ਬਹੁਤ ਸਮਾਨ ਜਿਹੜਾ ਵੇਚਦੇ ਨੇ ਇੱਧਰ। ਕਿੰਨੇ ਦੇ?
9 ਜਣੇ 100।
ਲਓ ਜੀ, 100 ਰੁਪਏ ਦੇ 9 ਜੋੜੇ ਨੇ ਆਹ। ਓਕੇ, ਬਾਕੀ ਆਹ ਫੋਨਾਂ ਵਾਲਾ ਸਮਾਨ ਹੋ ਗਿਆ, ਟੀ ਸ਼ਰਟਾਂ ਹੋ ਗਈਆਂ ਹਨਾ। ਲਓ ਵੀ ਬਾਕੀ ਆਹ ਟਾਵਲ ਵਗੈਰਾ ਪਏ ਨੇ। ਤੇ ਆਹ ਟੀ ਸ਼ਰਟਾਂ ਦੇਖੋ ਇੱਧਰ ਹਨਾ, ਸ਼ਰਟਾਂ। ਲਓ ਵੀ 150, ਐਵੇਂ ਦੀਆਂ ਸ਼ਰਟਾਂ ਪਈਆਂ ਨੇ ਸਾਰੀਆਂ ਨਾ। ਲਓ ਵੀ ਤੇ ਆਹ ਲੇਡੀਜ਼ ਹੋ ਗਏ ਜਿਵੇਂ। ਬਾਕੀ ਆਹ ਦੇਖੋ ਇੱਧਰ ਸਾਰਾ, ਤੇ ਐਵੇਂ ਦੀਆਂ ਸਾਰੀਆਂ ਇਹ। ਤੇ ਆਹ ਬਾਈ ਇਹਨਾਂ ਨੇ ਸੇਲ ਲਾਤੀ ਸੂਟਾਂ ਤੇ 160 ਰੁਪਏ। ਲਓ ਜੀ, 160 ਰੁਪਏ। ਤੇ ਆ ਜਾਓ ਚੱਲਦੇ ਹਾਂ ਆਪਾਂ ਅੱਗੇ। ਤੇ ਐਵੇਂ ਦੀ ਸਾਰੀ ਇਹ ਮਾਰਕੀਟ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ ਸਾਰੀ ਹਨਾ। ਲਓ ਵੀ ਆਹ ਸਾਰੀਆਂ ਹੋ ਗਈਆਂ। ਤੇ ਬਾਕੀ ਆਹ 135 ਰੁਪਏ, 195 ਰੁਪਏ, 250 ਰੁਪਏ ਹਨਾ, ਸ਼ੇਰਵਾਨੀ ਹੋ ਗਈ ਜਿਵੇਂ। ਲਓ ਵੀ ਬਾਕੀ ਐਤਵਾਰ ਨੂੰ ਇੱਥੇ ਬਹੁਤ ਇਕੱਠ ਹੁੰਦਾ ਨਾ, ਜਿਵੇਂ ਮੰਨ ਲਾ ਕਿ ਐਤਵਾਰ ਨੂੰ ਇੱਥੇ ਤਾਂ ਜਿਹੜਾ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ, ਇੰਨਾ ਇਕੱਠ ਹੁੰਦਾ। ਬਾਕੀ ਤੁਹਾਨੂੰ ਆਪਾਂ ਐਤਵਾਰ ਦਾ ਵੀ ਕਦੇ ਦਿਖਾਵਾਂਗੇ ਰੌਣਕ ਮੇਲਾ ਉਰੇ, ਕਦੇ ਟਾਈਮ ਕੱਢ ਕੇ ਆਵਾਂਗੇ ਜ਼ਰੂਰ, ਤੇ ਤੁਹਾਨੂੰ ਐਤਵਾਰ ਦਾ ਵੀ ਆਪਾਂ ਸਾਰਾ ਇਹ ਮਾਰਕੀਟ ਦਿਖਾਵਾਂਗੇ। ਲਓ ਜੀ, ਐਵੇਂ ਤੁਹਾਨੂੰ ਮੋਬਾਈਲਾਂ ਦਾ ਸਮਾਨ, ਬਾਕੀ ਆਹ ਸਾਰਾ। ਲਓ ਜੀ, ਆਹ ਦੇਖੋ 150-150 ਨੂੰ ਹਨਾ, ਜਿਵੇਂ ਆਹ ਸਾਰੀ 150-150 ਨੂੰ ਮਿਲ ਜਾਣਗੀਆਂ। ਲਓ ਜੀ, ਆਹ ਸਾਰੀਆਂ 150 ਜੀ।
150 ਹੀ 150 ਰੁਪਏ।
ਲਓ ਜੀ, 150 ਰੁਪਏ ਆਹ।
ਟੀ ਸ਼ਰਟ 150, ਪਜਾਮਾ 150, ਨਿੱਕਰ 150।
ਲਓ ਜੀ, 150-150 ਮਿਲ ਜਾਣਗੀਆਂ ਤੁਹਾਨੂੰ।
ਹਲੋ,
ਓਕੇ ਸਰ। ਲਓ ਜੀ, ਆਹ ਵੀ ਜਿਵੇਂ 150 ਨਾ।
150 ਰੁਪਏ।
ਬਾਕੀ ਆਹ ਬਾਈ ਹੋਰ ਦਿਖਾਉਂਦਾ ਇੱਧਰ। ਲਓ ਵੀ, ਬਾਕੀ ਲਿਖਿਆ ਵੀ ਹੋਇਆ ਬਾਈ 150 ਨਾ। ਆ ਦੇਖੋ, ਤੇ ਆਹ ਦੇਖੋ ਇੱਧਰ। ਲਓ ਜੀ, ਆਹ ਸੂਟ ਪਏ ਨੇ ਹਨਾ ਸਾਰੇ। ਲਓ ਜੀ, ਆਹ ਪਏ ਨੇ ਸੂਟ। ਲਓ ਵੀ, ਆਹ ਵੀ ਸਾਰੇ ਸੂਟ ਮਿਲ ਜਾਣਗੇ ਸਰ।
ਆ ਜਾਓ, ਡਰੈਸਸ ਲੈਣੀ। ਆਈਏ, ਆਓ ਆਓ।
350 ਜੀ। ਕੀ ਰੇਟ ਆ ਜੀ?
350, 350, 350।
ਲਓ ਜੀ, 350। ਤੇ ਕਲਰ ਆਪਸ਼ਨ ਵੀ ਤੁਹਾਨੂੰ ਬਹੁਤ ਮਿਲ ਜੂ ਇਹਦੇ ਵਿੱਚ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ,
अरे अंदर भी आ जा, अंदर भी है।
ਓਕੇ। ਲਓ ਜੀ, ਠੀਕ ਆ ਸਰ। ਤੇ 350। ਬਾਕੀ ਆਹ ਇੱਧਰ, ਬਾਕੀ ਆਹ ਦੇਖੋ ਸਾਰੀ ਹੈ ਨਾ ਕਲੈਕਸ਼ਨ। ਲਓ ਜੀ, ਐਵੇਂ ਤੁਹਾਨੂੰ ਹਨਾ ਲਹਿੰਗੇ। ਲਓ ਜੀ, ਸਾਰਾ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂ। ਲਓ ਵੀ, ਤੁਹਾਨੂੰ ਬਾਹਰਲੀ ਸਾਈਡ ਵੀ ਦੁਕਾਨਾਂ ਜਿਹੜੀਆਂ ਬਹੁਤ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਆਪਾਂ ਹੁਣ ਮਾਰਕੀਟ ਤੋਂ ਅੱਗੇ ਆ ਗਏ ਤਾਂ ਇੱਥੇ ਵੀ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਨੇ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਕੱਪੜੇ ਦੀਆਂ ਹੋ ਗਈਆਂ, ਜਿਵੇਂ ਟਾਵਲ ਵਗੈਰਾ ਪਏ ਨੇ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆਹ ਦੇਖੋ ਸਾਰਾ ਇੱਧਰ ਹਨਾ, ਐਵੇਂ ਦੀ ਸਾਰੀ ਇਹ। ਲਓ ਵੀ, 300, 150।
150, 150।
ਲਓ ਜੀ, 150, 150। ਓਕੇ। ਆਹ ਸ਼ਰਟਾਂ ਪਈਆਂ ਨੇ 150-150 ਦੀਆਂ ਨਾ। ਤੇ ਇੱਧਰ ਵੀ ਬਹੁਤ ਸਾਰਾ ਕੱਪੜਾ ਪਿਆ।
ਟੀ ਸ਼ਰਟ 150, ਕਾਲਰ ਵਾਲੀ, ਗੋਲ ਗਲਾ, ਜਿਹੜੀ ਮਰਜ਼ੀ ਲਓ, ਵਧੀਆ ਮਾਲ ਬ੍ਰਾਂਡਡ।
ਟੀ ਸ਼ਰਟ ਬਾਈ ਕਹਿੰਦਾ 150। ਲਓ, ਓਕੇ ਓਕੇ ਵੀਰੇ। ਲਓ ਜੀ, ਬਸ ਆਹ 100 ਰੁਪਏ ਹੈ ਨਾ। ਲਓ ਜੀ, ਓਕੇ, 100 ਰੁਪਏ ਜੀ। ਲਓ ਜੀ, 100 ਰੁਪਏ। ਓਕੇ। ਲਓ ਜੀ, ਲਓ ਜੀ, ਆਹ 100 ਰੁਪਏ। ਹਰ ਇੱਕ ਸਾਈਜ਼ ਮਿਲ ਜੂ ਇਹ 'ਚ, ਹਰ ਇੱਕ ਸਾਈਜ਼ ਹਰ ਇੱਕ ਮਿਲ ਜੂ। ਓਕੇ ਓਕੇ।
ਲੇਡੀਜ਼ ਹੈ, ਜੈਂਟ ਹੈ ਬਾਈ?
ਲਓ ਵੀ, ਜੈਂਟਸ ਆ ਬਾਈ, ਜੈਂਟਸ। ਲਓ ਵੀ,
ਪ੍ਰਾਈਵੇਟ ਆ।
100 ਰੁਪਏ। ਆ ਜਾਓ, ਚੱਲਦੇ ਹਾਂ ਅੱਗੇ। ਬਾਕੀ ਆਹ ਪਈਆਂ ਨੇ ਟੀ ਸ਼ਰਟ ਅੱਗੇ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਐਵੇਂ ਦੀਆਂ। ਲਓ ਵੀ, ਤੇ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲਿਆ, 300 ਹੋ ਗਈ ਜਿਵੇਂ ਹਨਾ। ਤੇ ਆ ਜਾਓ, ਅੱਗੇ ਚੱਲਦੇ ਹਾਂ। ਤੇ ਇੱਥੇ ਵੀ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ। ਲਓ ਵੀ, ਇੱਥੇ ਵੀ 100 ਰੁਪਈਆ, 150 ਰੁਪਈਆ, 200 ਰੁਪਈਆ ਹਨਾ। ਲਓ ਵੀ, ਆਹ ਸ਼ਰਟਾਂ ਹੋ ਗਈਆਂ, ਜਿਵੇਂ ਟੀ ਸ਼ਰਟਾਂ ਹੋ ਗਈਆਂ ਸਾਰੀ। ਬਾਕੀ ਆ ਬੈਗ ਵਗੈਰਾ ਹੋ ਗਏ ਹਨਾ। ਤੇ ਐਵੇਂ ਦੀ ਸਾਰੀ ਇਹ ਮਾਰਕੀਟ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਲਓ, ਤੇ ਬਾਕੀ ਮਿਲਾਂਗੇ ਤੁਹਾਨੂੰ ਹੁਣ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਥੋੜਾ ਕੰਮ ਆਈ ਤੁਹਾਡੇ ਨਾਲ, ਆਪਾਂ ਥੋੜੀ ਇੱਕ ਵੀਡੀਓ ਸਾਂਝੀ ਕਰੀ ਆ ਤੇ ਮੈਂ 150 ਹੋ ਗਿਆ। ਬਾਕੀ ਤੁਹਾਨੂੰ ਆਪਾਂ ਐਤਵਾਰ ਦਾ ਬਾਜ਼ਾਰ ਦਿਖਾਵਾਂਗੇ ਸਾਰਾ ਹਨਾ। ਤੇ ਆਹ ਟਾਵਲ ਵਗੈਰਾ ਪਏ ਨੇ ਤੇ ਐਤਵਾਰ ਨੂੰ ਤਾਂ ਬਹੁਤ ਘੱਟ ਹੁੰਦਾ, ਤੁਹਾਨੂੰ ਦਿਖਾਵਾਂਗੇ ਆਪਾਂ ਕਿਦਣ ਟਾਈਮ ਕੱਢ ਕੇ ਆਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ ਜੀ, ਆਪਾਂ ਮਾਰਕੀਟ ਚੋਂ ਆ ਗਏ ਬਾਹਰ ਤੇ ਹੁਣ ਆਪਾਂ ਜਾ ਰਹੇ ਹਾਂ ਰਸਤੇ ਤੇ। ਤੇ ਇੱਥੋਂ ਆਪਾਂ ਜਾਣਾ ਥੋੜਾ ਜਿਹਾ ਅੱਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।